ਇੱਥੇ ਇੱਕ ਮਸਜਿਦ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਮਸਜਿਦ ਜਿਹੜੀ ਆ ਉਹ ਗਨੀ ਖਾਂ ਅਤੇ ਨਬੀ ਖਾਂ ਦੇ ਨਾਂ ਤੇ ਰੱਖੀ ਗਈ ਆ। ਉਹ ਦੋ ਮੁਸਲਮਾਨ ਭਰਾ ਜਿਹੜੇ ਉੱਚ ਦਾ ਪੀਰ ਗੁਰੂ ਗੋਬਿੰਦ ਸਿੰਘ ਜੀ ਨੂੰ ਬਣਾ ਕੇ ਇਸ ਪਿੰਡ ਦੇ ਵਿੱਚ ਆਏ ਸੀ, ਦਿਮਾਗ ਦੇ ਵਿੱਚ ਕਿਸ ਤਰੀਕੇ ਨਾਲ ਸੋਚ ਆਈ ਵੀ ਭਾਈ ਗਨੀ ਖਾਂ ਤੇ ਨਬੀ ਖਾਂ ਦੇ ਨਾਂ ਤੇ ਮਸਜਿਦ ਦਾ ਜਿਹੜਾ ਨੀਂਹ ਪੱਥਰ ਅਤੇ ਨਾਂ ਰੱਖਿਆ ਜਾਏਗਾ? ਤੇ ਨੀਂਹ ਪੱਥਰ ਜਦੋਂ ਰਖਾਇਆ ਗਿਆ ਤਾਂ ਇੱਥੇ ਮੈਨੂੰ ਹਰ ਧਰਮਾਂ ਦੇ ਲੋਕ ਨਜ਼ਰ ਆਏ।
ਦੋ ਪਠਾਨ ਭਰਾਵਾਂ ਨੇ, ਨਬੀ ਖਾਨ ਤੇ ਗਨੀ ਖਾਨ ਨੇ, ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢਿਆਂ ਤੇ ਚੱਕਿਆ। ਤੇ ਇਸ ਪਿੰਡ 'ਚ ਜਦੋਂ ਮਸਜਿਦ ਬਣਾਉਣ ਦੀ ਗੱਲ ਆਈ, ਇਹ ਵੀ ਵਿੱਚ ਵਿਚਾਰਨ ਦੀ ਗੱਲ ਆਈ ਕਿ ਮਸਜਿਦ ਦਾ ਕੀ ਨਾਂ ਰੱਖਿਆ ਜਾਵੇ। ਆਲਮਗੀਰ ਸਾਹਿਬ ਨੂੰ ਲੈ ਕੇ ਕਿ ਵੀ ਇਸ ਏਰੀਆ ਦੇ ਵਿੱਚ ਮਸਜਿਦ ਬਣਨੀ ਹੈ ਤੇ ਮਸਜਿਦ ਦਾ ਨਾਂ ਕੀ ਰੱਖਿਆ ਜਾਵੇ, ਤੇ ਸਭ ਤੋਂ ਪਹਿਲਾਂ ਸਾਡੀ ਸੋਚ ਜਿਹੜੀ ਹੈ, ਤਵੱਜੋ ਜਿਹੜੀ ਹੈ, ਉਹ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਖਸੀਅਤ ਵੱਲ ਗਈ ਕਿ ਉਹਨਾਂ ਦੇ ਨਾਲ ਕਿਹੜੇ-ਕਿਹੜੇ ਮੁਸਲਮਾਨਾਂ ਨੇ ਅੱਛਾ ਨਿਭਾਇਆ, ਉਹਨਾਂ ਦੇ ਨਾਲ ਕਿਹੜੇ ਮੁਸਲਮਾਨਾਂ ਨੇ ਆਪਣੇ ਆਪ ਨੂੰ ਸਮਰਪਿਤ ਕੀਤਾ। ਤੇ ਪਤਾ ਲੱਗਿਆ ਵੀ ਇਤਿਹਾਸਿਕ ਤੱਥ ਇਹ ਕਹਿੰਦੇ ਨੇ ਕਿ ਨਬੀ ਖਾਨ ਤੇ ਗਨੀ ਖਾਨ ਨੇ ਉਸ ਵੇਲੇ ਦੀ ਜ਼ਾਲਮ ਹੁਕਮਰਾਨਾਂ ਦਾ ਪਰਵਾਹ ਨਾ ਕਰਦੇ ਹੋਏ ਆਪਣੇ ਗੁਰੂ ਦਾ ਜਿਹੜਾ ਉਹ ਸਾਥ ਦਿੱਤਾ। ਖੁਸ਼ੀ ਦੀ ਗੱਲ ਹੋਏਗੀ ਕਿ ਅਗਰ ਇੱਥੇ ਮਸਜਿਦ ਬਣਾਈ ਜਾਏ ਤੇ ਉਹ ਨਬੀ ਖਾਨ ਤੇ ਗਨੀ ਖਾਨ ਨੂੰ ਸਮਰਪਿਤ ਕਰ ਦਿੱਤੀ ਜਾਏ। ਕੋਈ ਆ ਕੇ ਇੱਥੇ ਨਮਾਜ਼ ਪੜ੍ਹੇਗਾ ਤੇ ਉਹ ਜਦ ਪੁੱਛੇਗਾ ਵੀ ਨਬੀ ਖਾਨ ਤੇ ਗਨੀ ਖਾਨ ਕੌਣ ਸੀ, ਦੋ ਬਹਾਦਰ ਮੁਸਲਮਾਨ ਗੁਜ਼ਰੇ, ਇਹ ਉਹਨਾਂ ਦੇ ਨੂੰ ਸਮਰਪਿਤ ਹੈ ਮਸਜਿਦ। ਤੇ ਮੈਂ ਸਮਝਦਾ ਇਹਦੇ ਨਾਲ ਸਾਡੀ ਜਿਹੜੀ ਸਾਂਝ ਹੈ ਉਹ ਅਗਲੀ ਨਸਲਾਂ ਦੇ ਵਿੱਚ ਜਾਏਗੀ।
ਹੁਕਮਰਾਨ ਜੇ ਗੱਲ ਕਰਦੇ ਆ, ਉਹਨਾਂ ਦਾ ਟਾਕਰਾ ਕਰ ਰਹੇ ਸੀ, ਭਾਈ ਨਬੀ ਖਾਂ ਗਨੀ ਖਾਨ ਨੇ ਵੀ ਟਾਕਰਾ ਕੀਤਾ। ਜੇ ਹੁਕਮਰਾਨ ਦੀ ਗੱਲ ਕਰੀਏ, ਉਹ ਵੀ ਉਸ ਸਮੇਂ ਮੁਸਲਮਾਨ, ਔਰੰਗਜ਼ੇਬ ਦੀ ਗੱਲ ਕਰਦੇ ਆ ਤੇ ਇਹ ਵੀ ਜਿਹੜੇ ਨੇ ਮੁਸਲਮਾਨ, ਤੇ ਉੱਚ ਦਾ ਪੀਰ ਬਣਾਇਆ ਗੁਰੂ ਗੋਬਿੰਦ ਸਿੰਘ ਜੀ ਨੂੰ ਬਣਾਇਆ। ਜਦੋਂ ਸਾਨੂੰ ਵੰਡਣ ਦੀ ਵਾਰੀ ਆਉਂਦੀ ਆ, ਉਦੋਂ ਉਹ ਹੁਕਮਰਾਨ ਯਾਦ ਕਰਾ ਦਿੱਤਾ ਜਾਂਦਾ।
ਉੱਨੀ ਸੌ ਸੰਤਾਲੀ ਤੋਂ ਵੱਡਾ ਹਾਦਸਾ ਕੀ ਹੋ ਸਕਦਾ ਪੰਜਾਬੀਆਂ ਲਈ? ਪੂਰਾ ਦੇਸ਼ ਆਜ਼ਾਦ ਹੋਇਆ ਤੇ ਪੰਜਾਬੀ ਵੱਢੇ ਗਏ, ਪੂਰੇ ਦੇਸ਼ ਨੇ ਖੁਸ਼ੀਆਂ ਮਨਾਈਆਂ, ਪੰਜਾਬੀਆਂ ਦੇ ਘਰਾਂ 'ਚ ਸੋਗ ਪਿਆ। ਹੁਣ ਉਹ ਪੰਜਾਬੀ ਕੌਣ ਨੇ? ਉਹ ਇਕੱਲੇ ਸਿੱਖ ਤਾਂ ਨਹੀਂ, ਇਕੱਲੇ ਮੁਸਲਮਾਨ ਤਾਂ ਨਹੀਂ, ਇਕੱਲੇ ਹਿੰਦੂ ਤਾਂ ਨਹੀਂ, ਸਾਰੇ ਹੀ ਪੰਜਾਬੀ। ਦਸ ਲੱਖ ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਜਿਹੜੀ ਹੈ ਉਹ ਉੱਨੀ ਸੌ ਸੰਤਾਲੀ ਦੇ ਵਿੱਚ ਹੋਈ ਹੈ। ਉਹਦੇ ਬਾਵਜੂਦ ਅਸੀਂ ਲਹਿੰਦਾ ਤੇ ਚੜ੍ਹਦਾ ਪੰਜਾਬ ਕੈਨੇਡਾ 'ਚ ਇਕੱਠੇ ਹਾਂ, ਅਮਰੀਕਾ 'ਚ ਇਕੱਠੇ ਹਾਂ, ਇੰਗਲੈਂਡ 'ਚ ਇਕੱਠੇ ਹਾਂ। ਅੱਜ ਵੀ ਅਗਰ ਕੋਈ ਲਹਿੰਦੇ ਚੜ੍ਹਦੇ ਪੰਜਾਬ ਦਾ ਬੰਦਾ ਜਾਂ ਕੋਈ ਬੁੜਾ, ਕੋਈ ਬੁੜੀ, ਕੋਈ ਪਿਛੜਾ ਭੈਣ ਭਰਾ ਆਉਂਦੇ ਆ ਤੇ ਅਸੀਂ ਸਾਰਿਆਂ ਨੂੰ ਐਂ ਚਾਅ ਚੜ੍ਹ ਜਾਂਦਾ ਜਿੱਦਾਂ ਪਤਾ ਨਹੀਂ ਅੱਜ ਈਦ ਦਾ ਦਿਨ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਅੱਜ ਵੀ ਜਿਹੜਾ ਹੈ ਪੰਜਾਬੀਆਂ ਦੇ ਵਿੱਚ ਜਿਹੜਾ ਪੰਜਾਬੀ ਜਿਹੜੇ ਉਹ ਆਪਣੇ ਆਪਣੇ ਧਰਮ ਦੇ ਵੀ ਪੱਕੇ ਨੇ ਔਰ ਦੂਸਰੇ ਧਰਮ ਦਾ ਸਤਿਕਾਰ ਕਰਨਾ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਇਸ ਲਈ ਪੂਰੇ ਭਾਰਤ ਨੂੰ ਕਹਿਣਾ ਚਾਹੁੰਦਾ ਕਿ ਅਗਰ ਪਿਆਰ ਮੁਹੱਬਤ ਦੇ ਕੁਝ ਗੁਰ ਸਿੱਖਣੇ ਹੋਣ ਤੇ ਪੰਜਾਬ ਇੱਕ ਵਾਰੀ ਜ਼ਰੂਰ ਆਓ।
ਸਾਰੇ ਧਰਮਾਂ ਵਿੱਚ ਇੱਕੋ ਕਿਹਾ ਜਾਂਦਾ ਕਿ ਰੱਬ ਇੱਕ ਹੈ। ਬਸ ਸਾਡੇ ਵਿੱਚ ਸੋਚ ਐਸੀ ਬਣਾਈ ਜਾਂਦੀ ਹੈ, ਉਹ ਵੀ ਸ਼ਰਾਰਤੀ ਅਨਸਰ ਇਸ ਤਰ੍ਹਾਂ ਸੋਚ ਬਣਾ ਦਿੰਦੇ ਆ ਕਿ ਮੁਸਲਮਾਨ ਯਾਰ ਕੁਛ ਇਸ ਤਰ੍ਹਾਂ ਕਰ ਰਿਹਾ ਹੈ, ਸਿੱਖ ਇਸ ਤਰ੍ਹਾਂ ਕਰ ਰਿਹਾ ਹੈ। ਮੁਸਲਮ ਭਾਈਚਾਰੇ ਨੇ ਸੱਚੇ ਮੁਸਲਮਾਨ ਵੀਰਾਂ ਨੂੰ ਯਾਦ ਕੀਤਾ ਹੈ, ਜਿਨ੍ਹਾਂ ਨੇ ਕਿ ਉਸ ਸਮੇਂ ਇੱਕ ਹੁਕਮਰਾਨ ਜੋ ਕਿ ਗੁਰੂ ਸਾਹਿਬ ਦੇ ਐਂਟੀ ਸੀਗਾ, ਜੋ ਗੁਰੂ ਸਾਹਿਬ ਦੇ ਖਿਲਾਫ ਸੀਗਾ। ਦੇਖੋ, ਉਹਨਾਂ ਨੂੰ ਇਹ ਵੀ ਪਤਾ ਸੀ ਕਿ ਅਗਰ ਅਸੀਂ ਗੁਰੂ ਸਾਹਿਬ ਦਾ ਸਾਥ ਦੇ ਰਹੇ ਹਾਂ ਤਾਂ ਸਾਨੂੰ ਇਸ ਦਾ ਮੌਤ ਦਿੱਤੀ ਜਾ ਸਕਦੀ ਹੈ ਹੁਕਮਰਾਨ ਵੱਲੋਂ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿਉਂਕਿ ਉਹਨਾਂ ਨੇ ਸੱਚ ਦੇਖਿਆ ਸੀ ਸਾਹਮਣੇ, ਉਹਨਾਂ ਨੇ ਗੁਰੂ ਸਾਹਿਬ ਦੀ ਸੱਚਾਈ ਦੇਖੀ ਸੀ।
ਇਹ ਹੁਣ ਪਹਿਲੀ ਵਾਰ ਇੱਕ ਮਸਜਿਦ ਦਾ ਜਿਹੜਾ ਨਾਮ ਹੈ ਉਹ ਗਨੀ ਖਾਂ ਜਾਂ ਨਬੀ ਖਾਂ ਦੇ ਨਾਂ ਤੇ ਰੱਖਿਆ ਗਿਆ, ਪਰ ਸਾਡੇ ਕੋਲ ਇੱਕ ਗੁਰਦੁਆਰਾ ਸਾਹਿਬ ਵੀ ਤਾਂ ਹੈਗਾ ਜਿਹੜਾ ਉਹਨਾਂ ਦੀ ਯਾਦ ਵਿੱਚ ਮਾਛੀਵਾੜਾ ਸਾਹਿਬ ਵਿਖੇ ਬਣਾਇਆ ਜਾ ਰਿਹਾ। ਮੁਸਲਮਾਨ ਵੀਰਾਂ ਵੱਲੋਂ ਵੀ ਇੱਕ ਪਿਆਰ ਦੀ ਗਲਵੱਕੜੀ ਦੁਬਾਰਾ ਪਾਈ ਗਈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ, ਪਿੰਡ ਆਲਮਗੀਰ ਦੇ ਵਿੱਚ ਮੌਜੂਦ ਹਾਂ। ਤਾਂ ਸਭ ਤੋਂ ਵੱਡੀ ਗੱਲ ਹੈ, ਇੱਥੇ ਇੱਕ ਮਸਜਿਦ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਮਸਜਿਦ ਜਿਹੜੀ ਹੈ ਉਹ ਗਨੀ ਖਾਂ ਅਤੇ ਨਬੀ ਖਾਂ ਦੇ ਨਾਂ ਤੇ ਰੱਖੀ ਗਈ ਆ। ਉਹ ਦੋ ਮੁਸਲਮਾਨ ਭਰਾ ਜਿਹੜੇ ਉੱਚ ਦਾ ਪੀਰ ਗੁਰੂ ਗੋਬਿੰਦ ਸਿੰਘ ਜੀ ਨੂੰ ਬਣਾ ਕੇ ਇਸ ਪਿੰਡ ਦੇ ਵਿੱਚ ਆਏ ਸੀ। ਤਾਂ ਹੁਣ ਗੱਲਬਾਤ ਕਰ ਲੈਂਦੇ ਹਾਂ। ਮੇਰੇ ਨਾਲ ਇਸ ਸਮੇਂ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਤਾਂ ਕਿੱਦਾਂ ਦਾ ਅੱਜ ਲੱਗ ਰਿਹਾ? ਪਹਿਲੀ ਤਾਂ ਗੱਲ, ਦਿਮਾਗ ਦੇ ਵਿੱਚ ਕਿਸ ਤਰੀਕੇ ਨਾਲ ਸੋਚ ਆਈ ਵੀ ਭਾਈ ਗਨੀ ਖਾਂ ਤੇ ਨਬੀ ਖਾਂ ਦੇ ਨਾਂ ਤੇ ਮਸਜਿਦ ਦਾ ਜਿਹੜਾ ਨੀਂਹ ਪੱਥਰ ਅਤੇ ਨਾਂ ਰੱਖਿਆ ਜਾਏਗਾ, ਤੇ ਨੀਂਹ ਪੱਥਰ ਜਦੋਂ ਰਖਾਇਆ ਗਿਆ ਤਾਂ ਇੱਥੇ ਮੈਨੂੰ ਹਰ ਧਰਮਾਂ ਦੇ ਲੋਕ ਨਜ਼ਰ ਆਏ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਬਹੁਤ ਹੀ ਮੈਂ ਸਮਝਦਾ ਖੁਸ਼ੀ ਦਾ ਵੀ ਦਿਨ ਹੈ, ਇਤਿਹਾਸਕ ਦਿਨ ਵੀ ਹੈ ਕਿ ਗੁਰਦੁਆਰਾ ਆਲਮਗੀਰ ਸਾਹਿਬ ਤੋਂ ਅਸੀਂ ਕੁਝ ਦੂਰੀ ਦੇ ਉੱਤੇ ਇਸ ਵੇਲੇ ਮੌਜੂਦ ਹਾਂ ਔਰ ਇਹ ਉਹ ਇਤਿਹਾਸਕ ਪਿੰਡ ਹੈ ਜਿੱਥੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਦੋ ਪਠਾਨ ਭਰਾਵਾਂ ਨੇ, ਨਬੀ ਖਾਨ ਤੇ ਗਨੀ ਖਾਨ ਨੇ, ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢਿਆਂ ਤੇ ਚੱਕਿਆ। ਤੇ ਇਸ ਪਿੰਡ 'ਚ ਜਦੋਂ ਮਸਜਿਦ ਬਣਾਉਣ ਦੀ ਗੱਲ ਆਈ ਤੇ ਜਦ ਇਹਨਾਂ ਨੇ ਰਾਏ ਸਾਡੇ ਸਾਹਮਣੇ ਰੱਖੀ ਤੇ ਇਹ ਵੀ ਵਿੱਚ ਵਿਚਾਰਨ ਦੀ ਗੱਲ ਆਈ ਕਿ ਮਸਜਿਦ ਦਾ ਕੀ ਨਾਂ ਰੱਖਿਆ ਜਾਵੇ। ਤੇ ਜਦੋਂ ਆਲਮਗੀਰ ਸਾਹਿਬ ਨੂੰ ਲੈ ਕੇ ਕਿ ਵੀ ਇਸ ਏਰੀਆ ਦੇ ਵਿੱਚ ਮਸਜਿਦ ਬਣਨੀ ਹੈ ਤੇ ਮਸਜਿਦ ਦਾ ਨਾਂ ਕੀ ਰੱਖਿਆ ਜਾਵੇ, ਤੇ ਸਭ ਤੋਂ ਪਹਿਲਾਂ ਸਾਡੀ ਸੋਚ ਜਿਹੜੀ ਹੈ, ਤਵੱਜੋ ਜਿਹੜੀ ਹੈ, ਉਹ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਖਸੀਅਤ ਵੱਲ ਗਈ ਕਿ ਉਹਨਾਂ ਦੇ ਨਾਲ ਕਿਹੜੇ-ਕਿਹੜੇ ਮੁਸਲਮਾਨਾਂ ਨੇ ਅੱਛਾ ਨਿਭਾਇਆ, ਉਹਨਾਂ ਦੇ ਨਾਲ ਕਿਹੜੇ ਮੁਸਲਮਾਨਾਂ ਨੇ ਆਪਣੇ ਆਪ ਨੂੰ ਸਮਰਪਿਤ ਕੀਤਾ, ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ। ਤੇ ਪਤਾ ਲੱਗਿਆ ਵੀ ਇਤਿਹਾਸਿਕ ਤੱਥ ਇਹ ਕਹਿੰਦੇ ਨੇ ਕਿ ਨਬੀ ਖਾਂ ਤੇ ਗਨੀ ਖਾਂ ਨੇ ਉਸ ਵੇਲੇ ਦੀ ਜ਼ਾਲਮ ਹੁਕਮਰਾਨਾਂ ਦਾ ਪਰਵਾਹ ਨਾ ਕਰਦੇ ਹੋਏ ਆਪਣੇ ਗੁਰੂ ਦਾ ਜਿਹੜਾ ਉਹ ਸਾਥ ਦਿੱਤਾ। ਤੇ ਇਸ ਲਈ ਸਾਡੇ ਜ਼ਿਹਨ ਦੇ ਵਿੱਚ ਇਹ ਇੱਕ ਮਾਣ ਜਿਹਾ ਹੋਇਆ ਕਿ ਚਲੋ ਇਹ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੋਏਗੀ ਕਿ ਅਗਰ ਇੱਥੇ ਮਸਜਿਦ ਬਣਾਈ ਜਾਏ ਤੇ ਉਹ ਨਬੀ ਖਾਂ ਤੇ ਗਨੀ ਖਾਂ ਨੂੰ ਸਮਰਪਿਤ ਕਰ ਦਿੱਤੀ ਜਾਵੇ। ਤੇ ਇਸੇ ਲਈ ਇਹ ਜਿਹੜੀ ਮਸਜਿਦ ਹੈ ਇਹ ਇਤਿਹਾਸਕ ਮਸਜਿਦ ਬਣੇਗੀ, ਕਿਉਂਕਿ ਜਦ ਵੀ ਕੋਈ ਸਦੀਆਂ ਤੋਂ ਬਾਅਦ ਵੀ ਕੋਈ ਆ ਕੇ ਇੱਥੇ ਨਮਾਜ਼ ਪੜ੍ਹੇਗਾ ਤੇ ਉਹ ਜਦ ਪੁੱਛੇਗਾ ਵੀ ਨਬੀ ਖਾਂ ਤੇ ਗਨੀ ਖਾਂ ਕੌਣ ਸੀ, ਤਾਂ ਉਹਨੂੰ ਪਤਾ ਲੱਗੇਗਾ ਕਿ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਨਿਭਾਉਣ ਵਾਲੇ ਜਿਹੜੇ ਦੋ ਯੋਧੇ ਗੁਜ਼ਰੇ, ਜਿਹੜੇ ਦੋ ਬਹਾਦਰ ਮੁਸਲਮਾਨ ਗੁਜ਼ਰੇ, ਇਹ ਉਹਨਾਂ ਦੀ ਨੂੰ ਸਮਰਪਿਤ ਹੈ ਮਸਜਿਦ। ਤੇ ਮੈਂ ਸਮਝਦਾ ਇਹਦੇ ਨਾਲ ਸਾਡੀ ਜਿਹੜੀ ਸਾਂਝ ਹੈ ਉਹ ਅਗਲੀ ਨਸਲਾਂ ਦੇ ਵਿੱਚ ਜਾਏਗੀ ਔਰ ਪੰਜਾਬ ਦਾ ਜਿਹੜਾ ਸੁਨੇਹਾ ਹੈ ਉਹ ਪਹਿਲਾਂ ਨਾਲੋਂ ਮਜ਼ਬੂਤ ਹੋਏਗਾ ਜੀ।
ਉਸਮਾਨ ਜੀ, ਗੱਲ ਇਹ ਆਉਂਦੀ ਆ ਉਸ ਸਮੇਂ ਦੀ ਹੁਕਮਰਾਨ ਜੇ ਗੱਲ ਕਰਦੇ ਆ, ਉਹਨਾਂ ਦਾ ਟਾਕਰਾ ਕਰ ਰਹੇ ਸੀ ਤੇ ਭਾਈ ਨਬੀ ਖਾਂ ਗਨੀ ਖਾਨ ਨੇ ਵੀ ਟਾਕਰਾ ਕੀਤਾ। ਜੇ ਹੁਕਮਰਾਨ ਦੀ ਗੱਲ ਕਰੀਏ, ਉਹ ਵੀ ਉਸ ਸਮੇਂ ਮੁਸਲਮਾਨ, ਔਰੰਗਜ਼ੇਬ ਦੀ ਗੱਲ ਕਰਦੇ ਆ ਤੇ ਇਹ ਵੀ ਜਿਹੜੇ ਨੇ ਮੁਸਲਮਾਨ, ਤੇ ਉੱਚ ਦਾ ਪੀਰ ਬਣਾਇਆ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਬਣਾਇਆ, ਜਿਹੜੇ ਜ਼ਰੂਰ ਆਪਾਂ ਕਹਿੰਦੇ ਆ ਵੀ ਸਿੱਖ ਕੌਮ ਦੇ ਗੁਰੂ, ਪਰ ਗੁਰੂ ਜਿਹੜੇ ਆ ਉਹਨਾਂ ਨੂੰ ਸਿਰਫ ਸਿੱਖ ਕੌਮ ਨਹੀਂ ਮੰਨਦਾ, ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਮੰਨਣ ਵਾਲੇ ਕਾਫੀ ਗੁਰੂ ਮੰਨਦੇ ਨੇ। ਪਰ ਜਦੋਂ ਸਾਨੂੰ ਵੰਡਣ ਦੀ ਵਾਰੀ ਆਉਂਦੀ ਆ, ਉਦੋਂ ਉਹ ਹੁਕਮਰਾਨ ਯਾਦ ਕਰਾ ਦਿੱਤਾ ਜਾਂਦਾ।
ਦੇਖੋ, ਹੁਕਮਰਾਨ ਜਿਹੜੇ ਹੁੰਦੇ ਨਾ ਹਰ ਦੌਰ ਦੇ ਵਿੱਚ ਤਕਰੀਬਨ ਇੱਕੋ ਜਿਹੇ ਹੁੰਦੇ ਹੁੰਦੇ, ਕਿਉਂਕਿ ਹਕੂਮਤ ਦਾ ਕੁਝ ਹੋਰ ਨਜ਼ਰੀਆ ਹੁੰਦਾ, ਧਾਰਮਿਕ ਆਗੂਆਂ ਦਾ ਕੁਝ ਹੋਰ ਨਜ਼ਰੀਆ ਹੁੰਦਾ। ਧਰਮ ਦੇ ਔਰ ਹਕੂਮਤ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਰਿਹਾ।
ਇਸ ਲਈ ਹਕੂਮਤਾਂ ਜਿੱਦਾਂ ਮਰਜ਼ੀ ਤਬਦੀਲ ਹੁੰਦੀਆਂ ਰਹਿਣ, ਸਰਕਾਰਾਂ ਆਉਂਦੀਆਂ ਜਾਂਦੀਆਂ, ਬਣਦੀਆਂ, ਸਿਆਸੀ ਧੜੇ ਬਣਦੇ ਆ, ਲੇਕਿਨ ਜਿਹੜੇ ਧਾਰਮਿਕ ਲੋਕ ਹੈ ਔਰ ਜਿਹੜੇ ਸਮਾਜਿਕ ਲੋਕ ਨੇ, ਪੰਜਾਬ ਦੀ ਜਿਹੜੀ ਖਾਸ ਕਰ ਜਿਹੜੀ ਵਿਵਸਥਾ ਹੈ ਪੂਰੇ ਭਾਰਤ ਦੇ ਵਿੱਚ, ਉਹ ਹਮੇਸ਼ਾ ਤੋਂ ਵਿਲੱਖਣ ਰਹੀ। ਵਿਲੱਖਣ ਇਸੇ ਲਈ ਰਹੀ ਹੈ ਕਿ ਅਸੀਂ ਧਾਰਮਿਕ ਤੌਰ ਤੇ ਕਦੀ ਆਪਸ 'ਚ ਕੁੜੱਤਣ ਨਹੀਂ ਪੈਦਾ ਹੋਣ ਦਿੱਤੀ। ਉੱਨੀ ਸੌ ਸੰਤਾਲੀ ਤੋਂ ਵੱਡਾ ਹਾਦਸਾ ਕੀ ਹੋ ਸਕਦਾ ਪੰਜਾਬੀਆਂ ਲਈ? ਪੂਰਾ ਦੇਸ਼ ਆਜ਼ਾਦ ਹੋਇਆ ਤੇ ਪੰਜਾਬੀ ਵੱਢੇ ਗਏ, ਪੂਰੇ ਦੇਸ਼ ਨੇ ਖੁਸ਼ੀਆਂ ਮਨਾਈਆਂ, ਪੰਜਾਬੀਆਂ ਦੇ ਘਰਾਂ 'ਚ ਸੋਗ ਪਿਆ। ਹੁਣ ਉਹ ਪੰਜਾਬੀ ਕੌਣ ਨੇ? ਉਹ ਇਕੱਲੇ ਸਿੱਖ ਤਾਂ ਨਹੀਂ, ਇਕੱਲੇ ਮੁਸਲਮਾਨ ਤਾਂ ਨਹੀਂ, ਇਕੱਲੇ ਹਿੰਦੂ ਤਾਂ ਨਹੀਂ, ਸਾਰੇ ਹੀ ਪੰਜਾਬੀ। ਦਸ ਲੱਖ ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਜਿਹੜੀ ਹੈ ਉਹ ਉੱਨੀ ਸੌ ਸੰਤਾਲੀ ਦੇ ਵਿੱਚ ਹੋਈ ਹੈ। ਉਹਦੇ ਬਾਵਜੂਦ ਅਸੀਂ ਲਹਿੰਦਾ ਤੇ ਚੜ੍ਹਦਾ ਪੰਜਾਬ ਕੈਨੇਡਾ 'ਚ ਇਕੱਠੇ ਹਾਂ, ਅਮਰੀਕਾ 'ਚ ਇਕੱਠੇ ਹਾਂ, ਇੰਗਲੈਂਡ 'ਚ ਇਕੱਠੇ ਹਾਂ। ਅੱਜ ਵੀ ਅਗਰ ਕੋਈ ਲਹਿੰਦੇ ਚੜ੍ਹਦੇ ਪੰਜਾਬ ਦਾ ਬੰਦਾ ਜਾਂ ਕੋਈ ਬੁੜਾ, ਕੋਈ ਬੁੜੀ, ਕੋਈ ਪਿਛੜਾ ਭੈਣ ਭਰਾ ਆਉਂਦੇ ਆ ਕਿ ਅਸੀਂ ਸਾਰਿਆਂ ਨੂੰ ਐਂ ਚਾਅ ਚੜ੍ਹ ਜਾਂਦਾ ਜਿੱਦਾਂ ਪਤਾ ਨਹੀਂ ਅੱਜ ਈਦ ਦਾ ਦਿਨ ਹੈ, ਕਿ ਅੱਜ ਕੋਈ ਖੁਸ਼ੀ ਦਾ ਦਿਨ ਹੈ, ਦੀਵਾਲੀ ਦਾ ਦਿਨ ਹੈ, ਵੀ ਅੱਜ ਤਿਉਹਾਰ ਦਾ ਦਿਨ ਹੈ। ਤੇ ਇਹਦਾ ਮਤਲਬ ਕਿ ਅੱਲਾਹ ਤਾਲਾ ਨੇ ਇਸ ਮਿੱਟੀ 'ਚ ਸਿਫਤ ਰੱਖੀ ਹੈ ਕਿ ਕੋਈ ਵੀ ਬੰਦਾ ਸਾਡੇ 'ਚ ਕੁੜੱਤਣ ਘੋਲਣ ਦੀ ਕੋਸ਼ਿਸ਼ ਕਰੂਗਾ ਤੇ ਘੁਲੂਗਾ ਨਹੀਂ, ਕਿਉਂਕਿ ਪਿਆਰ ਦੀ ਮਿੱਟੀ ਬਾਬੇ ਨਾਨਕ ਨੇ ਗੁੰਨੀ ਹੋਈ ਹੈ ਤੇ ਇਸ ਲਈ ਇਹਦੇ 'ਚੋਂ ਪਿਆਰ ਹੀ ਜਿਹੜਾ ਉਹ ਚੱਲਦਾ ਰਹੇਗਾ।
ਇੱਕ ਇਹ ਵੀ ਪੁੱਛਾਂਗਾ ਵੀ ਹੁਸ਼ਿਆਰਪੁਰ ਦੇ ਵਿੱਚ ਉਹ ਤਸਵੀਰਾਂ ਤਾਂ ਸਾਰਿਆਂ ਨੇ ਦੇਖ ਲਈਆਂ ਵੀ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦਾ ਇੱਕ ਨੀਂਹ ਪੱਥਰ ਰੱਖਿਆ, ਅੱਜ ਸਿੱਖ ਸੰਗਤ ਆਈ ਆ, ਉਹ ਮਸਜਿਦ ਦਾ ਨੀਂਹ ਪੱਥਰ ਰਖਾਣ ਆਈ ਆ, ਕਿੱਦਾਂ ਦੇਖਦੇ ਹੋ?
ਨਹੀਂ ਪਤਾ ਰੱਖਣੀ ਜੀ। ਜੀ ਨਹੀਂ, ਹਮੇਸ਼ਾ ਹੀ ਜਦ ਵੀ ਕਦੀ ਕਿਸੇ ਧਰਮ ਸਥਾਨ ਦਾ ਨੀਂਹ ਪੱਥਰ ਰੱਖਿਆ ਜਾਂਦਾ ਤੇ ਕੋਸ਼ਿਸ਼ ਹੁੰਦੀ ਹੈ। ਮੈਨੂੰ ਪਿੱਛੇ ਜੇ ਹੁਸ਼ਿਆਰਪੁਰ 'ਚ ਉਹਨਾਂ ਨੇ ਬੁਲਾਇਆ ਤੇ ਉਹ ਜਦੋਂ ਮੈਨੂੰ ਬੁਲਾਉਣ ਲਈ ਆਏ, ਕਈ ਵਾਰੀ ਹਰ ਬੰਦੇ ਦੇ ਜ਼ਿਹਨ 'ਚ ਕੁਝ ਹੁੰਦਾ ਕਿ ਵੀ ਅਸੀਂ ਕਹਿ ਰਹੇ ਹਾਂ ਵੀ ਸ਼ਾਹੀ ਇਮਾਮ ਵੀ ਸ਼ਾਇਦ ਪਹੁੰਚਣਗੇ ਕਿ ਨਹੀਂ ਪਹੁੰਚਣਗੇ, ਤੇ ਲੇਕਿਨ ਜਦੋਂ ਆਏ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਇਹ ਇੱਕ ਅੱਛਾ ਮੌਕਾ ਹੈ ਫਿਰਕੂ ਤਾਕਤਾਂ ਨੂੰ ਇਹ ਦੱਸਣ ਦਾ ਕਿ ਅਸੀਂ ਸਾਰੇ ਜਿਹੜੇ ਹਾਂ ਇੱਕ ਹਾਂ।
ਨਹੀਂ ਪਹੁੰਚਣਗੇ।
ਅੱਜ ਵੀ ਜਦੋਂ ਮਸਜਿਦ ਦਾ ਨੀਂਹ ਪੱਥਰ ਰੱਖਣਾ ਸੀਗਾ, ਰਾਤ ਮੈਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਫੋਨ ਕੀਤਾ ਸਰਦਾਰ ਗੁਰਪ੍ਰੀਤ ਸਿੰਘ ਜੀ ਹੋਰਾਂ ਨੂੰ, ਵਿੰਕਲ ਨੂੰ, ਫਿਰ ਗੁਰਸਾਹਿਬ ਸਿੰਘ ਉਹਨਾਂ ਨੂੰ ਫੋਨ ਕੀਤਾ, ਟੀਮ ਖਾਲਸਾ ਸੋਲਾਂ ਸੌ ਨੜਿਨਵੇਂ ਨੂੰ, ਕਿ ਵੀ ਆਪਾਂ ਉੱਥੇ ਮਸਜਿਦ ਦਾ ਨੀਂਹ ਪੱਥਰ ਰੱਖਣ ਲਈ ਸਵੇਰੇ ਜਾਣਾ। ਤੇ ਇਹ ਮੇਰੇ ਤੋਂ ਪਹਿਲਾਂ ਹੀ ਮਾਸ਼ਾਅੱਲਾ ਪਹੁੰਚੇ ਹੋਏ ਸੀਗੇ ਤੇ ਸਰਪੰਚ ਸਾਹਿਬ ਵੀ ਸਾਡੇ ਔਰ ਸਾਡੇ ਅਲੱਗ-ਅਲੱਗ ਇਲਾਕੇ ਦੇ ਮੁਸਲਮਾਨ ਨੇ, ਖਾਸ ਕਰ ਅਹਿਮਦਗੜ੍ਹ ਮੰਡੀ ਤੋਂ ਵੀ ਫੁਰਕਾਨ ਜੀ ਜਿਨ੍ਹਾਂ ਨੂੰ ਇਸ ਮਸਜਿਦ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਪੰਜਾਬ ਵਕਫ ਬੋਰਡ ਤੋਂ ਸਾਡੇ ਸਟੇਟ ਅਫਸਰ ਅਯੂਬ ਭਾਈ ਵੀ ਆਏ ਹੋਏ ਨੇ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਅੱਜ ਵੀ ਜਿਹੜਾ ਹੈ ਪੰਜਾਬੀਆਂ ਦੇ ਵਿੱਚ ਜਿਹੜਾ ਪੰਜਾਬੀ ਜਿਹੜੇ ਉਹ ਆਪਣੇ ਆਪਣੇ ਧਰਮ ਦੇ ਵੀ ਪੱਕੇ ਨੇ ਔਰ ਦੂਸਰੇ ਧਰਮ ਦਾ ਸਤਿਕਾਰ ਕਰਨਾ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਇਸ ਲਈ ਪੂਰੇ ਭਾਰਤ ਨੂੰ ਕਹਿਣਾ ਚਾਹੁੰਦਾ ਕਿ ਅਗਰ ਪਿਆਰ ਮੁਹੱਬਤ ਦੇ ਕੁਝ ਗੁਰ ਸਿੱਖਣੇ ਹੋਣ ਤੇ ਪੰਜਾਬ ਇੱਕ ਵਾਰੀ ਜ਼ਰੂਰ ਆਓ ਜੀ।
ਤਾਂ ਜਦੋਂ ਜਦੋਂ ਗੱਲ ਕਹੀ ਵੀ ਇਹ ਘਰਦਿਆਂ ਨੂੰ ਦੱਸਿਆ ਜਾਂ ਆਸ-ਪਾਸ ਨੂੰ ਦੱਸਿਆ ਵੀ ਹਾਂ ਮਸਜਿਦ ਦਾ ਨੀਂਹ ਪੱਥਰ ਆ, ਉੱਥੇ ਜਾਣ ਲੱਗਿਆ, ਤਾਂ ਉਹਨਾਂ ਨੇ ਪਹਿਲੀ ਗੱਲ ਕੀ ਕਹੀ?
ਦੇਖੋ, ਸਭ ਤੋਂ ਪਹਿਲਾਂ ਪਰਮਾਤਮਾ ਨੇ ਅੰਦਰ ਦੀ ਜਿਹੜੀ ਆਵਾਜ਼ ਹੈ ਨਾ ਜੀ, ਉਹਨੇ ਮੈਨੂੰ ਬਹੁਤ ਜ਼ਿਆਦਾ ਮੇਰੇ ਅੰਦਰ ਭਾਵਨਾ ਅੱਛੀ ਪੈਦਾ ਕੀਤੀ ਕਿ ਅੱਜ ਜਿਸ ਤਰ੍ਹਾਂ ਕਹਿ ਰਹੇ ਹਾਂ ਕਿ ਸਾਡੇ ਵਿੱਚ ਨਾ ਵੰਡੀਆਂ ਪਾਉਣ ਦਾ ਬਹੁਤ ਦੌਰ ਹੈ, ਪਰ ਪਰਮਾਤਮਾ ਜਦੋਂ ਤੁਹਾਡੇ ਤੇ ਮਿਹਰਬਾਨ ਹੋਵੇ ਨਾ, ਫਿਰ ਤੁਹਾਨੂੰ ਨਾ ਧਰਮ ਨਜ਼ਰ ਆਉਂਦਾ ਹੈ ਨਾ ਵੰਡੀਆਂ ਨਜ਼ਰ ਆਉਂਦੀਆਂ, ਤੁਹਾਨੂੰ ਪਰਮਾਤਮਾ ਆਪਣਾ ਇਕਲਾਹੀ ਰੂਪ ਦਿਖਾ ਦਿੰਦਾ ਹੈ, ਜਿਹਨੂੰ ਕਹਿੰਦੇ ਸੰਸਾਰ ਵੇ। ਪਰਮਾਤਮਾ ਨੇ ਸਾਨੂੰ, ਆਪਾਂ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਕਹਿੰਦੇ ਹਾਂ ਕਿ ਰੱਬ ਇਸ ਖਲਕਤ ਵਿੱਚ ਵਸ ਰਿਹਾ, ਇਹ ਉਹਦੀ ਪੈਦਾ ਕੀਤੀ ਹੋਈ ਆਪਣੀ ਖਲਕਤ ਹੈ। ਇਹ ਨਹੀਂ ਕਿ ਮੁਸਲਮਾਨ ਕਿਸੇ ਹੋਰ ਨੇ ਪੈਦਾ ਕੀਤਾ ਹੈ, ਹਿੰਦੂ ਕਿਸੇ ਹੋਰ ਨੇ ਪੈਦਾ ਕੀਤਾ ਹੈ, ਸਾਰੇ ਪਰਮਾਤਮਾ ਨੇ ਪੈਦਾ ਕੀਤਾ ਹੈ। ਸਾਰੇ ਧਰਮਾਂ ਵਿੱਚ ਇੱਕੋ ਕਿਹਾ ਜਾਂਦਾ ਕਿ ਰੱਬ ਇੱਕ ਹੈ।
ਬਸ ਸਾਡੇ ਵਿੱਚ ਸੋਚ ਐਸੀ ਬਣਾਈ ਜਾਂਦੀ ਹੈ, ਉਹ ਵੀ ਸ਼ਰਾਰਤੀ ਅਨਸਰ ਇਸ ਤਰ੍ਹਾਂ ਸੋਚ ਬਣਾ ਦਿੰਦੇ ਆ ਕਿ ਮੁਸਲਮਾਨ ਯਾਰ ਕੁਛ ਇਸ ਤਰ੍ਹਾਂ ਕਰ ਰਿਹਾ ਹੈ, ਸਿੱਖ ਇਸ ਤਰ੍ਹਾਂ ਕਰ ਰਿਹਾ ਹੈ। ਇਹ ਸਾਡੇ ਵਿੱਚ ਅੱਜ ਵੀ ਨਫ਼ਰਤਾਂ ਵੇਖੋ, ਚਾਹੇ ਕੋਈ ਕਿਸੇ ਪ੍ਰਕਾਰ ਦਾ ਵੀ ਕੋਈ ਇਹੋ ਜਿਹਾ ਮਾਹੌਲ ਬਣਾ ਦਿੱਤਾ ਜਾਂਦਾ ਹੈ ਕਿ ਇੱਕ ਰੂਪ ਦੂਜਾ ਦਿੱਤਾ ਜਾਂਦਾ ਕਿ ਇਹ ਨਫ਼ਰਤ ਵਾਲੇ ਲੋਕ ਨੇ। ਪਰ ਪ੍ਰਮਾਤਮਾ ਨੇ ਸਾਰੇ ਬੱਚੇ ਆਪਣੇ, ਜਿਸ ਤਰ੍ਹਾਂ ਇੱਕ ਬਾਗ ਨਜ਼ਰ ਆਉਂਦਾ ਹੈ, ਬਾਗ ਦੇ ਵਿੱਚ ਫੁੱਲ ਅਲੱਗ-ਅਲੱਗ ਹੋ ਸਕਦੇ ਨੇ, ਪਰ ਬਾਗ ਦੇ ਵਿੱਚ ਹੈ ਸਾਰੇ ਫੁੱਲ ਉਸੇ ਬੱਚੇ ਪ੍ਰਮਾਤਮਾ ਦੇ ਹੀ ਸੀ। ਸਾਨੂੰ ਬਹੁਤ ਖੁਸ਼ੀ ਹੈ ਔਰ ਇੱਥੇ ਖਾਸ ਕਰਕੇ ਇਸ ਕਰਕੇ ਖੁਸ਼ੀ ਇਸ ਗੱਲ ਦੀ ਹੈ ਕਿ ਮੁਸਲਮ ਭਾਈਚਾਰੇ ਨੇ ਉਸ ਆਪਣੇ ਸੱਚੇ ਮੁਸਲਮਾਨ ਵੀਰਾਂ ਨੂੰ ਯਾਦ ਕੀਤਾ ਹੈ, ਜਿਨ੍ਹਾਂ ਨੇ ਕਿ ਉਸ ਸਮੇਂ ਇੱਕ ਹੁਕਮਰਾਨ ਜੋ ਕਿ ਗੁਰੂ ਸਾਹਿਬ ਦੇ ਐਂਟੀ ਸੀਗਾ, ਜੋ ਗੁਰੂ ਸਾਹਿਬ ਦੇ ਖਿਲਾਫ ਸੀਗਾ।
ਤੇ ਉਹ ਸਭ ਤੋਂ ਵੱਡੀ ਗੱਲ ਮੁਸਲਮਾਨ ਹੀ ਸੀ।
ਹਾਂਜੀ, ਦੇਖੋ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਅਗਰ ਅਸੀਂ ਗੁਰੂ ਸਾਹਿਬ ਦਾ ਸਾਥ ਦੇ ਰਹੇ ਹਾਂ ਤਾਂ ਸਾਨੂੰ ਇਸ ਦਾ ਮੌਤ ਮੌਤ ਦਿੱਤੀ ਜਾ ਸਕਦੀ ਹੈ ਹੁਕਮਰਾਨ ਵੱਲੋਂ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿਉਂਕਿ ਉਹਨਾਂ ਨੇ ਸੱਚ ਦੇਖਿਆ ਸੀ ਸਾਹਮਣੇ, ਉਹਨਾਂ ਨੇ ਗੁਰੂ ਸਾਹਿਬ ਜੀ ਵਿੱਚ ਸੱਚਾਈ ਦੇਖੀ ਸੀ, ਇਸ ਕਰਕੇ ਉਹਨਾਂ ਨੇ ਸੱਚਾਈ ਦਾ ਸਾਥ ਦਿੱਤਾ ਸੀ। ਜਿਹੜੇ ਸੱਚਾਈ ਦੇ ਸਾਥ ਦਿੰਦੇ ਨੇ ਉਹਨਾਂ ਨੂੰ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਦਰ ਪੀੜ੍ਹੀਆਂ ਯਾਦ ਕਰਦੀਆਂ ਨੇ। ਉਹਨਾਂ ਦੇ ਨਾਮ ਤੇ ਦੇਖੋ ਅੱਜ ਜਿਸ ਤਰ੍ਹਾਂ ਮਸਜਿਦ ਬਣੀ ਹੈ, ਇਸੇ ਤਰ੍ਹਾਂ ਹੀ ਭਾਵੇਂ ਗੁਰੂ ਸਾਹਿਬ ਦੇ ਛੋਟੇ ਫਰਜ਼ੰਦਾਂ ਨੂੰ ਜਦੋਂ ਦੁੱਧ ਪਿਆਇਆ ਗਿਆ ਸੀ, ਮੋਤੀ ਰਾਮ ਮਹਿਰਾ ਜੀ, ਹਾਂਜੀ, ਇਸ ਤਰ੍ਹਾਂ ਅਨੇਕਾਂ ਹੀ ਇਸ ਤਰ੍ਹਾਂ ਦੇ ਸਾਡੇ ਲੋਕ ਨੇ ਸਾਡੇ ਸਾਹਮਣੇ ਧਰਮ ਦੇ ਵਿੱਚ ਸਾਨੂੰ ਇਸ ਦੇਖਣ ਨੂੰ ਮਿਲਦਾ ਹੈ। ਅੱਜ ਬਹੁਤ ਖੁਸ਼ੀ ਹੈ ਔਰ ਪਰਮਾਤਮਾ ਮਿਹਰ ਕਰੇ ਅਸੀਂ ਇਸੇ ਤਰ੍ਹਾਂ ਹੀ ਇਕੱਠੇ ਰਹੀਏ। ਸਾਡੇ ਨਾਲ ਜਿਹੜੇ ਪੁਰਾਣੇ ਪਰਮਾਤਮਾ ਨੇ ਸਾਨੂੰ ਜਾਂ ਸਾਡੇ ਪੈਗੰਬਰਾਂ ਨੇ ਸਾਨੂੰ ਇੱਕ ਸੰਦੇਸ਼ ਦਿੱਤਾ ਹੈ ਇੱਕ ਹੋਣ ਦਾ, ਉਹ ਇਸੇ ਤਰ੍ਹਾਂ ਬਣਿਆ ਰਵੇ, ਸਾਨੂੰ ਇਹੀ ਚਾਹੀਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਜਿਵੇਂ ਉਸਮਾਨ ਜੀ ਨੇ ਵੀ ਗੱਲ ਕਹੀ, ਉਹਨਾਂ ਨੇ ਕਿਹਾ ਵੀ ਜਦੋਂ ਵੀ ਕੋਈ ਮਸਜਿਦ ਆਊਗਾ ਉਹਨੂੰ ਪਤਾ ਲੱਗੇਗਾ, ਤਾਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਉਹਨੂੰ ਪਤਾ ਲੱਗੂਗਾ। ਜਿਹਨੂੰ ਇਤਿਹਾਸ ਬਾਰੇ ਨਹੀਂ ਪਤਾ ਉਹ ਵੀ ਇੱਕ ਵਾਰੀ ਨਾਂ ਸੁਣ ਕੇ ਜਿਹੜਾ ਹੈ ਉਹ ਸਰਚ ਜ਼ਰੂਰ ਕਰੂਗਾ।
ਬਿਲਕੁਲ, ਇਹ ਦੇਖੋ ਜੀ, ਇਹ ਜਦੋਂ ਵੀ ਕੋਈ ਚੀਜ਼ ਬਣਦੀ ਹੈ, ਇਹ ਅੱਜ ਦੀ ਗੱਲ ਨਹੀਂ ਹੈ। ਹੁਣ ਅੱਜ ਇਹ ਮਸਜਿਦ ਬਣ ਰਹੀ ਹੈ, ਇਹ ਸਦੀਆਂ ਤੱਕ ਮਸਜਿਦ ਜਿਹੜੀ ਹੈ ਉਹ ਇੱਦਾਂ ਹੀ ਰਹਿਣੀ ਹੈ। ਤੇ ਜਦੋਂ ਕੋਈ ਵੀ ਗੱਲ ਆਊਗੀ, ਜਦੋਂ ਆਪਾਂ ਜਿਵੇਂ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ, ਇੱਥੋਂ ਆਲਮਗੀਰ ਸਾਹਿਬ ਦੀ ਗੱਲ ਕਰਦੇ ਹਾਂ, ਤਾਂ ਆਲਮਗੀਰ ਸਾਹਿਬ ਨੂੰ ਜਦੋਂ ਕੋਈ ਨੌਨ ਸਿੱਖ ਜਿਹੜਾ ਉਹ ਪੁੱਛਦਾ ਹੋਊਗਾ ਵੀ ਤੁਹਾਡਾ ਘਰ ਕਿੱਥੇ ਹੈ, ਸਪੋਜ਼ ਹੈ ਨਾ, ਉਹ ਕਹਿੰਦੇ ਜੀ ਆਲਮਗੀਰ ਸਾਹਿਬ ਗੁਰਦੁਆਰੇ ਦੇ ਨਾਲ, ਤਾਂ ਪੁੱਛਦਾ ਨਹੀਂ ਹੋਊਗਾ ਕਿ ਗੁਰਦੁਆਰੇ ਸਾਹਿਬ ਦਾ ਇਤਿਹਾਸ ਕੀ ਹੈ। ਉੱਦਾਂ ਹੀ ਇਹ ਮਸਜਿਦ ਦੀ ਹੈ। ਜਦੋਂ ਇਹ ਮਸਜਿਦ ਯੂਜੂਅਲੀ ਕੀ ਹੁੰਦਾ, ਪੰਜਾਬ ਦਾ ਵੀ ਇਹ ਟ੍ਰੈਂਡ ਹੈ ਜਾਂ ਦੁਨੀਆ ਦਾ ਇਹ ਟ੍ਰੈਂਡ ਹੈ, ਜਿਹੜੇ ਇਤਿਹਾਸਿਕ ਸਥਾਨ ਨੇ ਉਹ ਉੱਥੇ ਦੇ ਲੈਂਡਮਾਰਕਸ ਬਣ ਜਾਂਦੇ ਆ। ਤੇ ਜਦੋਂ ਲੈਂਡਮਾਰਕ ਕੋਈ ਚੀਜ਼ ਬਣ ਜਾਂਦੀ ਹੈ, ਹੁਣ ਇਹਦਾ ਨਾਂ ਹੈ ਜਿਹੜਾ ਮਸਜਿਦ ਦਾ ਨਾਂ ਹੈ ਨਾ, ਗਨੀ ਖਾਂ ਨਬੀ ਖਾਂ ਦੇ ਨਾਂ 'ਤੇ ਰੱਖ ਦੇਣਾ ਉਹਨਾਂ ਨੇ, ਤਾਂ ਇਹ ਆਉਂਦੀਆਂ ਪੀੜ੍ਹੀਆਂ ਤੱਕ ਜਿਹੜਾ ਉਹ ਯਾਦ ਰਹੂਗਾ। ਔਰ ਇਹ ਸਿਰਫ ਇੱਦਾਂ ਨਹੀਂ ਹੈ। ਹੁਣ ਮੰਨ ਲਓ ਕਿ ਤੁਸੀਂ ਅੱਜ ਤੋਂ ਵੀਹ ਸਾਲ ਬਾਅਦ ਗੱਲ ਕਰਦੇ ਹਾਂ, ਅਸੀਂ ਇੱਕ ਸੈਕਿੰਡ ਲਈ ਇੱਕ ਸਿਚੁਏਸ਼ਨ ਅਜ਼ਿਊਮ ਕਰਦੇ ਹਾਂ ਕਿ ਅੱਜ ਤੋਂ ਵੀਹ ਸਾਲ ਬਾਅਦ ਜਿਹੜਾ ਹੁਕਮਰਾਨ ਹੈ ਉਹ ਬਹੁਤ ਜ਼ਿਆਦਾ ਤਾਕਤਵਰ ਹੋ ਚੁੱਕਾ, ਉਹ ਜਿਹੜਾ ਸਾਰਿਆਂ 'ਚ ਵੰਡ ਪਾ ਰਿਹਾ। ਉਦੋਂ ਸਾਡੇ ਕੋਲ ਇੱਕ ਲਾਈਵ ਐਗਜ਼ਾਮਪਲ ਹੋਊਗੀ ਕਿ ਜਿਹੜਾ ਬੱਚਾ ਜਿਹੜਾ ਮੁਸਲਮਾਨ ਘਰਾਂ ਤੋਂ ਇੱਥੋਂ ਆਇਆ, ਇੱਕ ਵਾਰ ਉਹ ਨਮਾਜ਼ ਅਦਾ ਕਰਨ ਆਇਆ, ਉਹ ਕਹੂਗਾ ਜੀ ਸਾਡੇ ਸੱਚੇ ਮੁਸਲਮਾਨਾਂ ਨੇ ਇੰਨੇ ਸਾਲ, ਇੰਨੇ ਸੌ ਸਾਲ ਪਹਿਲਾਂ ਵੀ ਗੁਰੂ ਸਾਹਿਬਾਨਾਂ ਦੇ ਨਾਲ ਇਹ ਕੀਤਾ ਸੀ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ ਕਿਉਂਕਿ ਉਹ ਸੱਚੇ ਮੁਸਲਮਾਨ ਸੀ। ਤਾਂ ਉਹ ਇੱਕ ਲਾਈਵ ਐਗਜ਼ਾਮਪਲ ਹੋ ਗਈ ਤੁਹਾਡੇ ਕੋਲੋਂ, ਮੇਰੇ ਕੋਲੋਂ, ਇੱਕ ਮੁਸਲਮਾਨ ਵੀਰ ਕੋਲੋਂ, ਜਾਂ ਕਹਿ ਲਓ ਸਾਰੇ ਪੰਜਾਬੀਆਂ ਕੋਲੋਂ।
ਸਾਨੂੰ ਇੱਦਾਂ ਦੀਆਂ ਜਿਹੜੀਆਂ ਲਾਈਵ ਐਗਜ਼ਾਮਪਲਸ ਨੇ, ਜਿਹੜਾ ਇੱਦਾਂ ਦੇ ਮਾਡਲਸ ਨੇ, ਜਿਹੜੇ ਆਈਡਲਸ ਨੇ, ਉਹਨਾਂ ਨੂੰ ਇਸਟੈਬਲਿਸ਼ ਕਰਨਾ ਪਊਗਾ। ਸੋ ਮੈਂ ਸਾਰੀ ਕੌਮਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਇੱਦਾਂ ਦੇ ਸੱਚੇ ਅਕੀਦੇ ਵਾਲੇ ਬੰਦੇ ਨੇ, ਉਹਨਾਂ ਨੂੰ ਉਹਨਾਂ ਦੀ ਯਾਦਗਾਰਾਂ 'ਚ ਕੁਛ ਨਾ ਕੁਛ ਕੁਛ ਨਾ ਕੁਛ ਹਮੇਸ਼ਾ ਚੱਲਦਾ ਰਹੇ। ਉਹ ਸਾਡੀ ਕੋਸ਼ਿਸ਼ ਵੀ ਇਹੀ ਰਹਿੰਦੀ ਹੈ। ਜਿੱਦਾਂ ਇਹ ਹੁਣ ਪਹਿਲੀ ਵਾਰ ਇੱਕ ਮਸਜਿਦ ਦਾ ਜਿਹੜਾ ਨਾਮ ਹੈ ਉਹ ਗਨੀ ਖਾਂ ਜਾਂ ਨਬੀ ਖਾਂ ਦੇ ਨਾਂ 'ਤੇ ਰੱਖਿਆ ਗਿਆ, ਪਰ ਸਾਡੇ ਕੋਲ ਇੱਕ ਗੁਰਦੁਆਰਾ ਸਾਹਿਬ ਵੀ ਤਾਂ ਹੈਗਾ ਜਿਹੜਾ ਉਹਨਾਂ ਦੀ ਯਾਦ ਵਿੱਚ ਮਾਛੀਵਾੜਾ ਸਾਹਿਬ ਵਿਖੇ ਬਣਾਇਆ ਜਾ ਰਿਹਾ, ਤਾਂ ਉਹ ਵੀ ਤਾਂ ਅਸੀਂ ਬਣਾਇਆ ਨਾ। ਅਸੀਂ ਆਲਰੇਡੀ ਇੰਨੇ ਸਾਲਾਂ ਤੋਂ ਯਾਦ ਕਰ ਹੀ ਰਹੇ ਹਾਂ ਗਨੀ ਖਾਨ ਨਬੀ ਖਾਨ ਨੂੰ। ਇਹ ਤਾਂ ਹੁਣ ਸਾਡੇ ਲਈ ਇੱਕ ਬਹੁਤ ਕਹਿ ਲਓ ਵੀ ਪਿਆਰਾ ਅੱਜ ਦਾ ਦਿਨ ਹੈ, ਜਿਹੜਾ ਇਤਿਹਾਸਿਕ ਦਿਨ ਹੈ। ਜਿੱਦਾਂ ਉਸਮਾਨ ਬਾਈ ਨੇ ਕਿਹਾ ਕਿ ਮੁਸਲਮਾਨ ਵੀਰਾਂ ਵੱਲੋਂ ਵੀ ਇੱਕ ਪਿਆਰ ਦੀ ਗਲਵੱਕੜੀ ਦੁਬਾਰਾ ਪਾਈ ਗਈ, ਨਹੀਂ ਤਾਂ ਉਹ ਕੀ ਫਰਕ ਪੈਂਦਾ ਸੀ? ਕੁੰਵਰ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਨਾਰਮਲੀ ਇੰਨੀਆਂ ਮਸਜਿਦਾਂ ਦੇ ਨੀਂਹ ਪੱਥਰ ਰੱਖ ਰਹੇ ਆ ਉਸਮਾਨ ਜੀ ਜਾਂ ਹੋਰ ਜਿਹੜੇ ਬਾਕੀ ਲੀਡਰਸ ਨੇ, ਉਹ ਨਾਰਮਲੀ ਰੱਖ ਸਕਦੇ ਸੀ ਜਾਂ ਇਸ ਮਸਜਿਦ ਦਾ ਨਾਮ ਹੀ ਉਹ ਕਿਸੇ ਤਰ੍ਹਾਂ ਵੀ ਰੱਖ ਸਕਦੇ ਸੀ? ਜਦੋਂ ਇਹ ਸੋਚ ਕੇ ਰੱਖਿਆ ਜਾਂਦਾ ਹੈ ਤਾਂ ਉਦੋਂ ਇਹ ਦੋਵੇਂ ਲਈ ਬੈਨੀਫੀਸ਼ੀਅਲ ਹੁੰਦਾ। ਇੱਕ ਸੱਚਾ ਸਿੱਖ ਜਿਹੜਾ ਉਹ ਇਹ ਗੱਲ ਹਮੇਸ਼ਾ ਯਾਦ ਰੱਖਦਾ ਕਿ ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਜਿਹੜਾ ਬਾਕੀ ਕੌਮਾਂ ਦਾ ਸਾਡੇ ਨਾਲ ਸੰਬੰਧ ਰਿਹਾ ਯਾਰ, ਉਹਨੂੰ ਕਾਇਮ ਰੱਖਣਾ, ਉਹ ਕਿਸੇ ਹੁਕਮਰਾਨ ਦੇ ਧਰਮ ਨੂੰ ਵੇਖ ਕੇ ਜਿਹੜੀ ਵੰਡੀ ਪੈਂਦੀ ਆ ਉਹਦੇ ਖਿਲਾਫ ਖੜਨਾ। ਸਾਡੇ ਲਈ ਉਹ ਐਗਜ਼ਾਮਪਲ ਹੈ, ਇਹਨਾਂ ਲਈ ਉਹ ਐਗਜ਼ਾਮਪਲ ਹੈ ਕਿ ਇੱਕ ਸੱਚਾ ਮੁਸਲਮਾਨ ਹੁੰਦਾ ਕਿੱਦਾਂ ਦਾ। ਜਿੱਦਾਂ ਸਾਡੇ ਕੋਲ ਵੀ ਬਹੁਤ ਸਾਰੀਆਂ ਐਗਜ਼ਾਮਪਲਸ ਨੇ, ਭਾਈ ਮਨੀ ਸਿੰਘ ਹੋਣੀ ਜਾਂ ਸਾਡੇ ਕੋਲ ਗੁਰੂ ਸਾਹਿਬਾਨਾਂ ਵੇਲੇ ਵੀ ਬਹੁਤ ਸਾਰੇ ਐਗਜ਼ਾਮਪਲਸ ਨੇ, ਇੱਕ ਸੱਚਾ ਸਿੱਖ ਕਿੱਦਾਂ ਦਾ ਹੋਣਾ ਚਾਹੀਦਾ, ਤਾਂ ਇਹਨਾਂ ਕੋਲੇ ਵੀ ਇੱਕ ਐਗਜ਼ਾਮਪਲ ਹੈ ਜਿਨ੍ਹਾਂ ਨੂੰ ਇਹ ਬਾਰ-ਬਾਰ ਪੜ੍ਹਨਗੇ ਕਿ ਇੱਕ ਸੱਚਾ ਮੁਸਲਮਾਨ ਕਿੱਦਾਂ ਦਾ ਹੋਣਾ ਚਾਹੀਦਾ। ਸੋ ਧਰਮ ਦੀ ਪ੍ਰਫੁੱਲਤਾ ਜਿਹੜੀ ਹੈ ਉਹ ਸੱਚੇ ਜਿਹੜੇ ਉਹਨਾਂ ਦੇ ਜਿਹੜੇ ਸੱਚੇ ਬੰਦੇ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਸੰਤ ਮਹਾਂਪੁਰਸ਼ ਹੁੰਦੇ ਆ, ਉਹਨਾਂ ਨੂੰ ਜਦੋਂ ਯਾਦ ਕਰਾਂਗੇ, ਉਹਨਾਂ ਦੀ ਲਾਈਫ ਨੂੰ ਪੜ੍ਹਾਂਗੇ, ਤਾਂ ਹੀ ਸਾਨੂੰ ਅਸਲ ਧਰਮ ਦਾ ਜਿਹੜਾ ਮਤਲਬ ਸਮਝ ਆਊਗਾ ਜੀ। Thank you ਜੀ, thank you.
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਹੀ ਲਈ ਹੋਵੇਗੀ। ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਨ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।